ਨੰਗੇ ਪਿੰਡੇ ਤੇ ਰਾਖ ਮਲ ਕੇ ਇਹ ਸਾਧੂ ਸੰਤ ਬਾਈ ਦੁਪਹਿਰੇ ਬੈਠ ਜਾਂਦਾ ਧੁੱਪੇ ਤਪਦੀ ਗਰਮੀ ਦੇ ਵਿੱਚ। ਦੋਸਤੋ, ਇਸ ਥਾਂ ਤੇ ਆ ਕੇ ਵੱਡੀ ਤੋਂ ਵੱਡੀ ਬਿਮਾਰੀ ਠੀਕ ਹੋ ਜਾਂਦੀ ਹੈ। ਕੋਈ ਕਹਿੰਦਾ ਮੇਰੀ ਕੈਂਸਰ ਵਰਗੀ ਬਿਮਾਰੀ ਠੀਕ ਹੋ ਗਈ, ਕੋਈ ਕਹਿੰਦਾ 15 ਸਾਲ ਤੋਂ ਮੇਰੇ ਕੋਲੇ ਔਲਾਦ ਨਹੀਂ ਹੁੰਦੀ ਸੀ ਤਾਂ ਔਲਾਦ ਹੋ ਗਈ। ਆ ਤੁਸੀਂ ਜਿਹੜਾ ਥਾਂ ਵੇਖ ਰਹੇ ਹੋ ਦੋਸਤੋ, ਇਹ ਹੈ ਜੰਗਲੀ ਸ਼ਾਹ ਪੀਰ ਬਾਬਾ। ਇਹ ਦਰਗਾਹ ਦੋਸਤੋ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਹੈ। ਇੱਥੇ ਜਿਹੜੇ ਸਾਧੂ ਸੰਤ ਹੁੰਦੇ ਸੀ ਬਾਬਾ ਜੰਗਲੀ ਸ਼ਾਹ ਪੀਰ ਜੀ, ਤਾਂ ਦੋਸਤੋ ਕਹਿੰਦੇ ਅੰਗਰੇਜ਼ ਜਦੋਂ ਇੱਥੇ ਇੱਟ ਵੱਟਾ ਪਾਉਂਦੇ ਸੀ ਲਾਈਨ ਪਾਉਣ ਵਾਸਤੇ, ਇਹ ਜਿਹੜੀ ਥਾਂ ਹੈ ਦੋਸਤੋ ਰੇਲਵੇ ਦੀ ਜਗ੍ਹਾ ਵਿੱਚ ਬਣੀ ਹੋਈ ਆ, ਤੇ ਇਸ ਥਾਂ ਤੇ ਜਦੋਂ ਅੰਗਰੇਜ਼ ਇੱਟ ਵੱਟਾ ਪਾਉਂਦੇ ਸੀ ਤਾਂ ਦੋਸਤੋ ਸਵੇਰ ਨੂੰ ਜਿਹੜਾ ਇੱਟ ਵੱਟਾ ਪਰਾਂ ਹੋ ਜਾਂਦਾ ਸੀ, ਮਤਲਬ ਇੱਥੋਂ ਲਾਈਨ ਜਿਹੜੀ ਉਸ ਵੇਲੇ ਪਈ ਨਹੀਂ। ਤਾਂ ਦੋਸਤੋ ਜਿਹੜੇ ਪਿੰਡ ਵਾਲਿਆਂ ਨੇ ਰਲ ਕੇ ਇੱਥੇ ਜੰਗਲੀ ਸ਼ਾਹ ਪੀਰ ਬਾਬੇ ਦੀ ਦਰਗਾਹ ਬਣਾ ਦਿੱਤੀ ਸੀ। ਤਾਂ ਦੋਸਤੋ ਇੱਥੋਂ ਦਾ ਇੱਕ ਜਿਹੜਾ ਹੋਰ ਨਜ਼ਾਰਾ ਦਿਖਾਉਂਦੇ ਆ ਤੁਹਾਨੂੰ, ਆ ਜਿਹੜਾ ਬਾਬਾ ਸਿਕੰਦਰ ਦਾਸ ਤੇ ਅਮਰਦਾਸ ਆ, ਦੁਪਹਿਰੇ ਤਪਦੀ ਗਰਮੀ ਦੇ ਵਿੱਚ ਜਿਹੜਾ ਧੁੱਪੇ ਬੈਠਦੇ ਨੇ ਨਾ, ਬਿਲਕੁਲ ਤਪਦੀ ਗਰਮੀ ਦੇ ਵਿੱਚ, ਤੇ ਲੋਕ ਵੀ ਜਿਹੜੇ ਕਾਫੀ ਇਕੱਠੇ ਹੋਏ ਨੇ। ਗਰਮੀ ਵਿੱਚ ਬੈਠਣ ਤੋਂ ਪਹਿਲਾਂ ਸਾਰੇ ਸਰੀਰ ਤੇ ਜਿਹੜੀ ਰਾਖ ਮਲੀ ਜਾਂਦੀ ਆ, ਤੁਸੀਂ ਬਾਬੇ ਨੂੰ ਵੇਖ ਰਹੇ ਹੋ ਸਾਹਮਣੇ, ਤੇ ਸਾਰੇ ਸਰੀਰ ਤੇ ਪਹਿਲਾਂ ਜਿਹੜੀ ਰਾਖ ਮਲੀ ਜਾਂਦੀ ਆ। ਕਹਿੰਦੇ ਸਾਧੂ ਸੰਤ ਬਣਨਾ ਵੀ ਜਿਹੜਾ ਸੌਖਾ ਨਹੀਂ ਹੁੰਦਾ ਹੈ ਨਾ, ਬਹੁਤ ਸਾਰੀਆਂ ਇਹਦੇ ਵਾਸਤੇ ਜਿਹੜੀਆਂ ਤਪੱਸਿਆ ਕਰਨੀਆਂ ਪੈਂਦੀਆਂ ਨੇ। ਤਾਂ ਉਸੇ ਤਰ੍ਹਾਂ ਆਹ ਬਾਬੇ ਨੂੰ ਜਿਹੜਾ ਤੁਸੀਂ ਵੇਖ ਰਹੇ ਹੋ, ਤਾਂ ਇਹਨਾਂ ਨੇ ਜਿਹੜੀ ਆਪਣੀ ਤਪੱਸਿਆ ਕਰ ਰਹੇ ਨੇ। ਪਹਿਲਾਂ ਵੀ ਬਹੁਤ ਸਾਰੀਆਂ ਬਾਬੇ ਨੇ ਜਿਹੜੀਆਂ ਤਪੱਸਿਆ ਕੀਤੀਆਂ ਨੇ ਤੇ ਹੁਣ ਵੀ ਜਿਹੜਾ ਬਾਬਾ ਇੱਕ ਤਪੱਸਿਆ ਕਰ ਰਿਹਾ 21 ਦਿਨਾਂ ਵਾਸਤੇ। ਦੋਸਤੋ, ਹਰੇਕ ਬੰਦੇ ਦੀ ਆਪਣੀ ਭਗਤੀ ਹੁੰਦੀ ਹੈ, ਹਰੇਕ ਬੰਦੇ ਦੀ ਆਪਣੀ ਸ਼ਰਧਾ ਹੈ। ਕੋਈ ਕਿਤੇ ਵਿਸ਼ਵਾਸ ਕਰਦਾ, ਕੋਈ ਕਿਤੇ ਵਿਸ਼ਵਾਸ ਕਰਦਾ। ਇਹ ਵੀਡੀਓ ਕੋਈ ਬਾਬੇ ਨੂੰ ਪ੍ਰਮੋਟ ਕਰਨ ਵਾਸਤੇ ਨਹੀਂ ਬਣਾਈ ਗਈ, ਪਰ ਦੋਸਤੋ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਗੁਰੂ ਘਰਾਂ 'ਚ ਜਾਂਦੇ ਨੇ, ਬਹੁਤ ਸਾਰੇ ਹਿੰਦੂ ਲੋਕ ਹਿੰਦੂ ਮੰਦਰਾਂ 'ਚ ਜਾਂਦੇ ਨੇ, ਬਹੁਤ ਸਾਰੇ ਹੈ ਨਾ ਚਰਚਾਂ 'ਚ ਕਹਿ ਦਈਏ, ਤੇ ਕੋਈ ਲੋਕ ਪੀਰਾਂ ਜਿਹੜੀਆਂ ਦਰਗਾਹਾਂ ਤੇ ਜਾਂਦੇ ਨੇ। ਵਿਸ਼ਵਾਸ ਕਰਨਾ ਕਿਤੇ ਸ਼ਰਧਾ ਰੱਖਣੀ ਜਿਹੜਾ ਆਪਣੇ ਸਾਰੇ ਹੁੰਦਾ ਹੈ, ਪਰ ਜਿਹੜੀ ਇਹ ਬਾਬਿਆਂ ਦੀ ਤਪੱਸਿਆ ਇਹ ਵੀ ਹੈ ਨਾ ਕਰਨੀ ਸੌਖੀ ਨਹੀਂ ਹੁੰਦੀ। ਤਾਂ 21 ਦਿਨਾਂ ਵਿੱਚ ਧੁੱਪੇ ਬੈਠਣਾ ਬਿਲਕੁਲ ਤਪਦੀ ਗਰਮੀ ਦੇ ਵਿੱਚ ਦੋਸਤੋ ਕੋਈ ਸੌਖਾ ਨਹੀਂ ਹੁੰਦਾ। ਤਾਂ ਇਸ ਤਰੀਕੇ ਨਾਲ ਇੱਕ ਬਾਬੇ ਦੀ ਹੋਰ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ, ਇਹ ਬਾਬਾ ਅਮਰਦਾਸ ਜੀ ਨੇ, ਤੇ ਉਹ ਜਿਹੜੇ ਪਹਿਲਾਂ ਬਾਬਾ ਦਿਖਾਏ ਸੀ ਸਿਕੰਦਰ ਦਾਸ, ਉਹ ਵੱਡੇ ਸੀ ਤੇ ਉਹਨਾਂ ਤੋਂ ਛੋਟੇ ਬਾਬੇ ਨੇ, ਤੇ ਦੋਵੇਂ ਬਾਬੇ ਮਿਲ ਕੇ ਜਿਹੜੀ ਤਪੱਸਿਆ ਕਰ ਰਹੇ ਨੇ ਰਾਖ ਮਲ ਕੇ। ਤੇ ਦੋਸਤੋ ਇਸ ਤਰ੍ਹਾਂ ਬਾਬੇ ਜਿਹੜੇ ਤਿਆਰ ਹੁੰਦੇ ਨੇ, ਪਹਿਲਾਂ ਧੂਣੀਆਂ ਦੇ ਲਵੇ ਜਿਹੜਾ ਪਾਣੀ ਛਿੜਕਿਆ ਜਾਂਦਾ ਤੇ ਆਲੇ ਦੁਆਲੇ ਜਿਹੜੀਆਂ ਪੰਜ ਧੂਣੀਆਂ ਲੱਗੀਆਂ ਹੋਈਆਂ ਨੇ ਆ, ਇਸ ਤਰੀਕੇ ਨਾਲ ਸਾਰੀਆਂ ਧੂਣੀਆਂ ਦੇ ਵਿੱਚ ਜਿਹੜੀ ਅੱਗ ਮਚਾਈ ਜਾਂਦੀ ਆ। ਤੇ ਤਪਦੀ ਗਰਮੀ ਦੇ ਵਿੱਚ ਇੱਕ ਤਾਂ ਤਪਦੀ ਜਿਹੜੀ ਗਰਮੀ ਹੁੰਦੀ ਹੈ ਤੇ ਦੂਜਾ ਜਿਹੜਾ ਧੂਣੀਆਂ ਦਾ ਤਪਦਾ ਸੇਕ ਕਹਿ ਦਈਏ ਨਾ ਆਪਾਂ, ਤਾਂ ਇਸ ਤਰੀਕੇ ਨਾਲ ਸਾਰੇ ਪਾਸੇ ਅੱਗ ਲਗਾ ਕੇ ਉਦੂੰ ਬਾਅਦ ਜਿਹੜੇ ਬਾਬੇ ਨੇ ਇਸ ਥਾਂ ਤੇ ਜਿਹੜੇ ਬੈਠਦੇ ਨੇ। ਆਹ ਦੇਖੋ, ਇੱਕ ਚਾਦਰ ਵਿਛਾ ਕੇ ਦੋਵੇਂ ਬਾਬੇ ਬੈਠ ਗਏ ਸਵਾ ਘੰਟੇ ਵਾਸਤੇ। ਤੇ ਇਹ ਨਜ਼ਾਰਾ ਦੋਸਤੋ ਜਿਹੜਾ ਆਪਾਂ ਕਹਿ ਦਈਏ ਵੀ 21 ਦਿਨਾਂ ਲਈ ਇਹਨਾਂ ਬਾਬਿਆਂ ਦੀ ਜਿਹੜੀ ਤਪੱਸਿਆ ਚੱਲੂਗੀ, ਹੈ ਨਾ। ਜਗ੍ਹਾ ਦੀ ਗੱਲ ਕਰੀਏ ਵੀ ਇਹ ਜਗ੍ਹਾ ਜਿਹੜੀ ਕਿੱਥੇ ਆ ਨਾ, ਤਾਂ ਦੋਸਤੋ ਬਰੇਟਾ ਪਿੰਡ ਤੁਸੀਂ ਜਾਣਦੇ ਹੋ ਨੇ, ਮਾਨਸਾ ਜ਼ਿਲ੍ਹੇ ਵਿੱਚ, ਪੰਜਾਬ ਦੇ ਵਿੱਚ ਹੈ।
ਤਾਂ ਉਸ ਥਾਂ ਤੇ ਜਿਹੜੇ ਬਾਬੇ ਜਿਹੜੀ ਤਪੱਸਿਆ ਕਰ ਰਹੇ ਨੇ, ਦੋ ਬਾਬੇ ਮਿਲ ਕੇ। ਤੇ ਜੰਗਲੀ ਸ਼ਾਹ ਪੀਰ ਬਾਬੇ ਦੀ ਗੱਲ ਕਰੀਏ, ਜਿੱਥੇ ਤਪੱਸਿਆ ਹੋ ਰਹੀ ਆ, ਕਹਿੰਦੇ ਹਰੇਕ ਬਿਮਾਰੀ ਦਾ ਉੱਥੇ ਹੱਲ ਹੋ ਜਾਂਦਾ। ਇਹ ਮੈਂ ਨਹੀਂ ਕਹਿੰਦਾ ਨਾ, ਇੱਥੋਂ ਦੇ ਲੋਕ ਕਹਿੰਦੇ ਨੇ ਜਿਨ੍ਹਾਂ ਦਾ ਮਤਲਬ ਕੋਈ ਸਮਾਧਾਨ ਹੋਇਆ, ਜਿਨ੍ਹਾਂ ਦਾ ਕੋਈ ਹੱਲ ਹੋਇਆ। ਤਾਂ ਇਸ ਤਰੀਕੇ ਨਾਲ ਤੁਸੀਂ ਜਦੋਂ ਵੀ ਆਓਗੇ, ਇਸ ਤਰੀਕੇ ਨਾਲ ਜਿਹੜੀਆਂ ਰੌਣਕਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਪਰ ਵੀਰਵਾਰ ਨੂੰ ਜਿਹੜੀ ਚੌਂਕੀ ਬਾਬੇ ਦੀ ਉਹ ਲੱਗਦੀ ਹੁੰਦੀ ਹੈ 10 ਵਜੇ ਤੋਂ 4 ਵਜੇ ਤੱਕ। ਆ ਦੇਖੋ, ਬਹੁਤ ਸਾਰੀ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ। ਕਹਿੰਦੇ ਇੱਥੇ ਕੋਈ ਵੀ ਬਿਮਾਰੀ ਹੋਵੇ, ਇੱਕ ਬੰਦੇ ਨੂੰ ਜਿਹੜਾ ਕੈਂਸਰ ਸੀਗਾ, ਕਹਿੰਦੇ ਉਹ ਠੀਕ ਹੋ ਗਿਆ ਸੀ ਇਸ ਥਾਂ ਤੇ ਆਉਣ ਨਾਲ। ਕਿਸੇ ਔਰਤ ਕੋਲ ਜਿਹੜਾ ਮੁੰਡਾ ਨਹੀਂ ਹੁੰਦਾ ਸੀ, ਤਾਂ ਉਸ ਔਰਤ ਕੋਲ ਕਹਿੰਦੇ 15 ਸਾਲ ਬਾਅਦ ਜਿਹੜਾ ਬੱਚਾ ਹੋਇਆ ਸੀਗਾ ਇਸ ਬਾਬੇ ਦੀ ਕਿਰਪਾ ਨਾਲ। ਆ ਜਿਹੜਾ ਤੁਸੀਂ ਬਾਬੇ ਵੇਖ ਰਹੇ ਹੋ, ਪਹਿਲਾਂ ਅੰਦਰ ਜਾਂਦੇ ਨੇ ਵੱਡੀ ਦਰਗਾਹ ਤੇ, ਤੇ ਉੱਥੇ baba ਜੰਗਲੀ ਸ਼ਾਹ ਪੀਰ ਜੀ ਦੀ ਜਿਹੜੀ ਆ ਸਾਹਮਣੇ ਦਰਗਾਹ ਬਣੀ ਹੋਈ ਆ, ਉੱਥੇ ਜਿਹੜਾ ਮੱਥਾ ਟੇਕਦੇ ਨੇ। ਉਦੋਂ ਬਾਅਦ ਜਿਹੜਾ ਬਾਹਰ ਆ ਕੇ ਤਪੱਸਿਆ ਕਰਦੇ ਨੇ, ਧੂਣੀਆਂ ਲਾ ਕੇ ਪੰਜ ਆਲੇ ਦੁਆਲੇ, ਤੇ ਉੱਥੇ ਬੈਠਿਆ ਜਾਂਦਾ ਹੈ। ਤਾਂ ਦੋਸਤੋ, ਤੁਹਾਡਾ ਕਿੰਨਾ ਕੁ ਵਿਸ਼ਵਾਸ ਆ, ਬਾਬੇ ਸਹੀ ਨੇ ਜਾਂ ਗਲਤ, ਕਮੈਂਟਾਂ ਕਰਕੇ ਜਰੂਰ ਦੱਸਿਓ। ਪਰ ਹਰੇਕ ਬੰਦੇ ਦੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ, ਹਰੇਕ ਬੰਦੇ ਦੀ ਆਪਣੀ ਸ਼ਰਧਾ ਹੈ ਨਾ, ਵਿਸ਼ਵਾਸ ਕਰਨਾ ਨਾ ਕਰਨਾ ਤੁਹਾਡੇ ਸਾਰੇ ਆ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਜਰੂਰ ਕਰ ਦਿਓ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ।